ਸੋ ਮੰਡੀਆਂ ਵਿੱਚ ਕਣਕ ਦੀ ਖਰੀਦ ਲਗਭਗ ਮੁਕੰਮਲ ਹੋ ਚੁੱਕੀ ਹੈ। ਕਿਸਾਨ ਤਾਂ ਆਪਣੀ ਫਸਲ ਵੇਚ ਚੁੱਕੇ ਹਨ, ਪਰ ਅੱਗੋਂ ਲਿਫਟਿੰਗ ਨਾ ਹੋਣ ਕਰਕੇ ਮੰਡੀ ਵਿੱਚ ਮਜ਼ਦੂਰ ਅਤੇ ਆੜਤੀ ਪਰੇਸ਼ਾਨ ਦਿਖ ਰਹੇ ਹਨ। ਜ਼ਿਲ੍ਹਾ Gurdaspur ਦੀ ਕਾਲਾ ਅਫਗਾਨਾ ਮੰਡੀ ਵਿਖੇ ਆੜਤੀਆਂ ਅਤੇ ਮਜ਼ਦੂਰਾਂ ਨੇ ਲਿਫਟਿੰਗ ਨਾ ਹੋਣ ਦੇ ਰੋਸ ਵਜੋਂ ਪ੍ਰਦਰਸ਼ਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਮੰਡੀ ਵਿੱਚੋਂ ਸਿਰਫ 25% ਹੀ ਲਿਫਟਿੰਗ ਹੋਈ ਹੈ, ਜਿਸ ਕਾਰਨ ਉਹਨਾਂ ਨੂੰ ਦਿਨੋਂ ਦਿਨ ਖਤਰਾ ਬਣਿਆ ਹੋਇਆ ਹੈ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਫਸਲ ਖਰਾਬ ਹੋਵੇਗੀ, ਉਸ ਦਾ ਕੋਈ ਜ਼ਿੰਮੇਵਾਰ ਹੋਵੇਗਾ। ਦੂਜੇ ਪਾਸੇ ਅੱਗੋਂ ਝੋਨੇ ਦਾ ਸੀਜ਼ਨ ਆ ਰਿਹਾ ਹੈ ਤੇ ਸਾਰੇ ਮਜ਼ਦੂਰ ਉਧਰ ਲੱਗ ਜਾਣਗੇ, ਉਸ ਵੇਲੇ ਮੰਡੀ ਵਿੱਚ ਕਣਕ ਦੀ ਦੇਖਰੇਖ ਕੌਣ ਕਰੇਗਾ?
ਕਾਲਾ ਅਫਗਾਨਾ ਤੋਂ ਮੰਡੀ ਤੋਂ ਬੋਲ ਰਹੇ ਹਾਂ। ਸਾਡੀ 22/4 ਨੂੰ ਜਿਹੜੀ ਆ ਖਰੀਦ ਹੋਈ ਸੀ ਕਣਕ ਦੀ ਸ਼ੁਰੂ, ਜਿਹਦੇ ਵਿੱਚੋਂ ਅੱਜ ਤੱਕ ਸਿਰਫ 25% ਮਾਲ ਹੀ ਲਿਫਟ ਹੋ ਚੁੱਕਿਆ। ਬਾਕੀ ਮਾਲ ਜਿਹੜਾ ਮੰਡੀ ਦੇ ਵਿੱਚ ਉੱਦਾਂ ਹੀ ਖਰਾਬ ਹੋਣ ਡਿਆ ਵਾ। ਜੇ ਆਪਾਂ ਚੌਧਰੀਆਂ ਨੂੰ ਕਹਿੰਦੇ ਆ ਚੱਕਾ ਲਾਉਣ ਵਾਸਤੇ, ਤੇ ਉਹ ਸਾਡੇ ਕੋਲੋਂ ਆਪਣਾ ਚੱਕਾ ਲਾਉਣ ਦਾ 5 ਰੁਪਈਏ 6 ਰੁਪਈਏ ਲੇਬਰ ਮੰਗਦੇ ਨੇ। ਬਹੁਤੀਆਂ ਲੇਬਰਾਂ ਜਿਹੜੀਆਂ ਨੇ ਨਜਾਇਜ਼ ਇੱਥੇ ਬਹਿ ਕੇ ਖਰਚਾ ਪੈਣ ਦਾ ਕਾਰਨ ਉਹ ਮੰਡੀ ਦਾ ਕੰਮ ਛੱਡ ਕੇ ਜਾਣ ਨੂੰ ਤਿਆਰ ਨੇ, ਕੁਝ ਭੱਜ ਗਈਆਂ ਨੇ। ਜਿਹੜਾ ਪੇਮੈਂਟ ਆ ਸਾਡੀ ਉਹ ਵੀ ਅਜੇ ਬਲੌਕ ਪਈ ਆ, ਸਾਰੀ ਪੇਮੈਂਟ ਨਹੀਂ ਕੀਤੀ। ਜ਼ਿਮੀਂਦਾਰ ਜਿਹੜਾ ਬਾਰ-ਬਾਰ ਆ ਕੇ ਸਾਨੂੰ ਪਰੇਸ਼ਾਨ ਕਰਦਾ। ਤੇ ਮੌਸਮ ਦਾ ਜਿਹੜਾ ਵਾ ਅੱਗੇ ਦੱਸਣ ਡਏ ਨੇ ਨੈੱਟ ਦੇ ਉੱਤੇ ਵੀ ਅਗਲੇ 2-4 ਦਿਨਾਂ ਤੱਕ ਹੋਰ ਖਰਾਬ ਹੋਣ ਦੇ ਚਾਂਸ ਹੈਗੇ ਨੇ। ਤੇ ਇਹ ਜੇ ਕਣਕ ਦਾ ਜਾਂ ਅਨਾਜ ਦਾ ਜਿਹੜਾ ਖਰਾਬ ਹੋਵੇਗਾ, ਇਹਦਾ ਕੌਣ ਜ਼ਿੰਮੇਵਾਰ ਹੋਵੇਗਾ? ਇਹ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਦਾ ਪ੍ਰਬੰਧ ਕੀਤਾ ਜਾਵੇ। ਜਿਹੜਾ ਸਾਡਾ ਟੈਂਡਰਕਾਰ ਹੈ, ਉਹਨੇ ਜ਼ਿਲ੍ਹੇ ਦੇ ਵਿੱਚ ਤਕਰੀਬਨ 30 ਤੋਂ 35% ਮੰਡੀਆਂ ਇਸ ਇੱਕ ਹੀ ਟੈਂਡਰਕਾਰ ਦੇ ਕੋਲ ਨੇ। ਪਤਾ ਨਹੀਂ ਕਿਸ ਤਰੀਕੇ ਨਾਲ ਉਹਨੂੰ ਟੈਂਡਰ ਦਿੱਤਾ ਗਿਆ ਜਾਂ ਕੀ ਉਹਦੇ ਕੋਲ ਸਾਧਨ ਹੈ ਜਾਂ ਨਹੀਂ ਹੈ। ਇੱਥੇ 3 ਜਾਂ 4 ਗੱਡੀਆਂ ਆਉਂਦੀਆਂ ਨੇ, 14 ਦੁਕਾਨਾਂ ਨੂੰ 4-4 5-5 ਦਿਨ ਬਾਅਦ ਇੱਕ ਗੱਡੀ ਦਿੱਤੀ ਜਾਂਦੀ ਹੈ, ਤੇ ਉਹ ਵੀ ਆਪਣਾ ਜਿਹਦੇ ਨਾਲ ਜਿਹੜਾ ਮਾਲ ਦੀ ਕੋਈ ਢਵਾਈ ਨਹੀਂ ਹੋ ਰਹੀ। ਨਜਾਇਜ਼ ਖਰਚਾ ਜਿਹੜਾ ਵਾ ਇੱਥੇ ਲੇਬਰ ਨੂੰ ਪੈ ਰਿਹਾ ਵਾ। ਸਾਨੂੰ ਰੱਖ ਰਖਾਅ ਵਾਸਤੇ ਜਿਹੜਾ ਆਪਣਾ ਸਪੈਸ਼ਲ ਚੌਂਕੀਦਾਰ ਰੱਖਣੇ ਪੈਣ ਡਏ ਨੇ। ਸ਼ਾਮਾਂ ਨੂੰ ਲੇਬਰ ਜਿਹੜੀ ਆ ਆਪਣੇ ਘਰਾਂ ਨੂੰ ਚਲ ਜਾਂਦੀ ਆ। ਜੇ ਇੱਥੇ ਕੋਈ ਚੋਰੀ ਜਾਂ ਕੋਈ ਹੋਰ ਹਾਦਸਾ ਹੁੰਦਾ ਵਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਆੜ੍ਹਤੀ ਅੱਜ ਬਹੁਤ ਪਰੇਸ਼ਾਨ ਬੈਠੇ ਨੇ, ਬੜੇ ਨਾਜ਼ੁਕ ਹਾਲਾਤਾਂ 'ਚੋਂ ਆਪਾਂ ਗੁਜ਼ਰ ਰਹੇ ਹਾਂ। ਤੇ ਇਹਦਾ ਕਣਕ ਦਾ ਜਿਹੜਾ ਕੋਈ ਨਾ ਕੋਈ ਇਹਦਾ ਪ੍ਰਬੰਧ ਕੀਤਾ ਜਾਵੇ। 2-4 ਦਿਨ ਦੇ ਵਿੱਚ ਕੋਈ ਗੱਡੀਆਂ ਦਾ ਕੋਈ ਟੈਂਡਰ ਕਾਰ ਨਾਲ ਗੱਲ ਕੀਤੀ ਜਾਵੇ। ਜਿਹੜਾ ਇਹ ਮਾਲ ਆ ਇਹਨੂੰ ਸਹੀ ਤਰੀਕੇ ਨਾਲ ਸੰਭਾਲ ਕੇ ਅਗਾੜੀ ਲੋਕਾਂ 'ਚ ਇਹਨੇ ਵੰਡਿਆ ਜਾਣਾ। ਜੇ ਇੱਥੇ ਹੀ ਖਰਾਬ ਹੋ ਗਿਆ, ਪੈਸੇ ਸਰਕਾਰ ਦੇ ਚੁੱਕੀ ਆ, ਜਿਹੜੇ ਰਹਿੰਦੇ ਨੇ ਉਹ ਕਿਸਾਨ ਆ ਕੇ ਪਰੇਸ਼ਾਨ ਹੁੰਦੇ ਨੇ, ਸਾਡੇ ਬੂਹਿਆਂ ਅਗਾੜੀ ਆ ਕੇ ਬਹਿ ਜਾਂਦੇ ਨੇ ਵੀ ਸਾਡੀ ਪਰਚੇਜ ਹੋਈ ਆ ਤੇ ਪੇਮੈਂਟ ਕਿੱਥੇ ਆ। ਉਹ ਪੇਮੈਂਟ ਵੀ ਜਿਹੜੀ ਆ ਡੀਸੀ ਸਾਹਿਬ ਨੂੰ ਬੇਨਤੀ ਆ ਵੀ ਜਿਹੜੀਆਂ ਰਹਿੰਦੀਆਂ ਪੇਮੈਂਟਾਂ ਨੇ ਉਹ ਕੀਤੀਆਂ ਜਾਣ ਤੇ ਜਿਹੜੀਆਂ ਕਿਸਾਨ ਆ ਉਹ ਪਰੇਸ਼ਾਨੀ ਤੋਂ ਬਚ ਸਕਦੇ। ਸਾਡੇ ਪਰੇਸ਼ਾਨੀ ਦਾ ਜਿਹੜਾ ਹੱਲ ਆ ਉਹ ਕੀਤਾ ਜਾਵੇ। ਜਿਹੜੀ ਇਹ ਕਣਕ ਜਿਹੜੇ ਟਾਈਮ ਦੇ ਨਾਲ ਇਹ ਜਾ ਕੇ ਗੋਦਾਮਾਂ ਦੇ ਵਿੱਚ ਰੱਖੀ ਜਾਵੇ। 1 ਤਰੀਕ ਨੂੰ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਝੋਨੇ ਦੀ ਲਵਾਈ ਸ਼ੁਰੂ ਹੈ। ਲੇਬਰਾਂ ਨੇ ਆਪਣਾ ਸਾਡਾ ਫੜਾਂ ਦਾ ਕੰਮ ਛੱਡ ਕੇ ਝੋਨੇ ਦੀ ਲਵਾਈ ਵਾਲੇ ਪਾਸੇ ਚਲੇ ਜਾਣਾ ਤੇ ਇਹਦੇ ਕਣਕ ਦੀ ਸਾਂਭ ਸੰਭਾਲ ਕੌਣ ਕਰੇਗਾ? ਅਸੀਂ ਡੀਸੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ, ਕਿ ਸਾਡੀ ਮੁਸ਼ਕਲ ਦਾ ਹੱਲ ਕੀਤਾ ਜਾਵੇ, ਸਾਡੀ ਪਰੇਸ਼ਾਨੀ ਵੱਲ ਵੇਖਿਆ ਜਾਵੇ। ਇਹ ਸਾਡਾ ਜਿਹੜਾ ਆੜ੍ਹਤੀ ਦਾ ਵਰਗ ਹੈ, ਇਹਨੂੰ ਤਾਂ ਬਿਲਕੁਲ ਹੀ ਦਰਕਨਾਰ ਕਰ ਦਿੱਤਾ ਗਿਆ ਵਾ। ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈ। ਕੋਈ ਵੀ ਲੋਟੂ ਟੋਲਾ ਆ ਕੇ ਕੋਈ ਟੈਂਡਰ ਪਾ ਲੈਂਦਾ ਵਾ, ਕੋਈ ਕਿਸੇ ਤਰੀਕੇ ਦਾ ਆ ਕੇ ਸਾਡੀ ਲੁੱਟ ਖਸੁੱਟ ਕਰਦਾ ਵਾ।
ਤੇ ਸਾਨੂੰ ਇਹਨਾਂ ਦੀ ਲੁੱਟ ਤੋਂ ਬਚਾਇਆ ਜਾਵੇ, ਸਾਨੂੰ ਗੱਡੀਆਂ ਦਿੱਤੀਆਂ ਜਾਣ ਤੇ ਜਿਹੜਾ ਇਹ ਮਾਲ ਆ ਇਹ ਟਾਈਮ ਦੇ ਨਾਲ ਜਾ ਕੇ ਗੋਦਾਮਾਂ ਦੇ ਵਿੱਚ ਲੱਗ ਸਕੇ। ਅਸੀਂ ਸਰਕਾਰ ਦਾ ਹਰ ਤਰੀਕੇ ਨਾਲ ਸਾਥ ਦੇਣ ਨੂੰ ਤਿਆਰ ਆ, ਪਰ ਸਾਨੂੰ ਜਿਹੜਾ ਆ ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਸਾਨੂੰ ਗੱਡੀਆਂ ਪ੍ਰੋਵਾਈਡ ਕਰਵਾਈਆਂ ਜਾਣ, ਜਿਹੜਾ ਕਿ ਮਾਲ ਲੋਡ ਕਰਵਾਈਏ ਤੇ ਇਹਨੂੰ ਆਉਣ ਵਾਲੇ ਮੌਸਮ ਦੀ ਖਰਾਬੀ ਨੂੰ ਧਿਆਨ 'ਚ ਰੱਖਦੇ ਹਾਂ ਕਣਕ ਦੀ ਸਾਂਭ ਸੰਭਾਲ ਜਿਹੜੀ ਸਹੀ ਤਰੀਕੇ ਨਾਲ ਹੋ ਸਕੇ।